ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾਨਯੋਗ DGP Punjab Shri Gaurav Yadav, Shri Kuldeep Singh Chahal, Commissioner of Police Ludhiana, Jaskaran Singh Teja, DCP ਸ਼ਹਿਰੀ ਲੁਧਿਆਣਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮੁਕੱਦਮਾ ਨੰਬਰ 208/23 ਅੰਡਰ ਸੈਕਸ਼ਨ 21 ਸੀ 6185 ਥਾਣਾ ਸਲੇਮ ਟਾਬਰੀ ਵਿੱਚ ਦਰਜ ਕੀਤਾ ਗਿਆ ਸੀ, ਜਿਸ ਸੰਬੰਧੀ ਕੇਸ ਬਣਾ ਕੇ ਹਾਇਰ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਸ ਦੇ ਦੋਸ਼ੀ ਮਨਦੀਪ ਸਿੰਘ ਮੰਨਾ ਪੁੱਤਰ ਜੀਵਨ ਸਿੰਘ ਕੋਲੋਂ 265 ਗ੍ਰਾਮ ਹੀਰੋਇਨ ਰਿਕਵਰ ਹੋਈ ਸੀ, ਜਿਸ ਸੰਬੰਧੀ ਹਾਇਰ ਅਥਾਰਟੀ ਵੱਲੋਂ ਸਾਨੂੰ ਅੱਜ ਫਰੀਜ਼ਿੰਗ ਦੇ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਦੋਸ਼ੀ ਦਾ ਇੱਕ ਮਕਾਨ 90 ਵਰਗ ਗਜ, ਜਿਸ ਦੀ ਕੁੱਲ ਕੀਮਤ 36,40,000 ਰੁਪਏ ਨੂੰ ਅੱਜ ਫਰੀਜ਼ ਕੀਤਾ ਗਿਆ। ਅੱਗੇ ਵੀ ਨਸ਼ਿਆਂ ਦੇ ਵਿੱਚ ਸ਼ਾਮਲ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਲੁਧਿਆਣਾ ਪੁਲਿਸ ਵੱਲੋਂ ਇਹ ਕਾਰਵਾਈ ਜਾਰੀ ਰਹੇਗੀ। ਜੈ ਹਿੰਦ।